ਬਹੁਤ ਸਾਰੇ ਮਾਸਟਰ ਜੀ ਟੀਚਰ ਹੁੰਦੇ ਆ, ਸਿਰਫ ਪੜ੍ਹਾਉਣ ਤੱਕ ਸੀਮਿਤ ਹੁੰਦੇ ਆ ਜਾਂ ਹਾਜ਼ਰੀ ਆਪਣੀ ਹਾਜ਼ਰੀ ਤੱਕ ਸੀਮਿਤ ਹੁੰਦੇ ਆ, ਪਰ ਤੁਸੀਂ ਜਿੱਥੇ ਵੀ ਗਏ ਆਪਣੀ ਵੱਖਰੀ ਜਿਹੜੀ ਪਹਿਚਾਣ ਹੈ ਉਹ ਬਣਾਈ। ਇਹ ਲਗਨ ਕਿਵੇਂ ਪੈਦਾ ਹੋਈ ਤੁਹਾਡੇ 'ਚ?
ਅ, ਅਸਲ 'ਚ ਅ, ਮੈਂ ਖੁਦ ਵੀ ਸਰਕਾਰੀ ਸਕੂਲ ਦੇ ਵਿੱਚ ਪੜ੍ਹਿਆ ਹੋਇਆ ਤੇ ਮੈਂ ਦੇਖਿਆ ਕਿ ਜਦੋਂ ਅਸੀਂ ਜਾਂਦੇ ਹੁੰਦੇ ਸੀ ਤਾਂ ਆਪਦੀ ਟਾਟ ਬੋਰੀ ਜਿਹੜੀ ਨਾਲ ਹੁੰਦੀ ਸੀ ਸਾਡੇ ਝੋਲੇ ਦੇ ਵਿੱਚ।
ਬਿਲਕੁਲ, ਪਹਿਲੇ ਬੱਚੇ ਨਾਲ ਹੀ ਲੈ ਕੇ ਜਾਂਦੇ ਸੀ।
ਹਾਂਜੀ, ਬਿਲਕੁਲ। ਪਰ ਮੈਂ ਜਦੋਂ ਹੀ ਐਜ਼ ਏ ਟੀਚਰ ਮੈਂ ਮੈਨੂੰ ਅਪਾਇੰਟਮੈਂਟ ਲੈਟਰ ਮਿਲਿਆ ਤਾਂ ਮੇਰੇ ਦਿਲ ਦਾ ਸੁਪਨਾ ਬਣ ਗਿਆ ਹੈ ਕਿ ਮੈਂ ਜਿਹੜੇ ਬੱਚੇ ਮੇਰੇ ਕੋਲ ਪੜ੍ਹਨਗੇ, ਉਹਨਾਂ ਨੂੰ ਮੈਂ ਐ- ਇਹੋ ਜਿਹੀਆਂ ਸਹੂਲਤਾਂ ਕ੍ਰੀਏਟ ਕਰਕੇ ਦਊਂਗਾ ਕਿ ਉਹ ਮਹਿਸੂਸ ਕਰਨਗੇ ਕਿ ਅਸੀਂ ਕਨਵੈਂਟ ਸਕੂਲ ਦੀ ਤਰ੍ਹਾਂ ਪੜ੍ਹ ਰਹੇ ਹਾਂ।
ਹੂੰ
ਔਰ ਮੌਜੂਦਾ ਸਕੂਲ ਦੇ ਹਾਲਾਤ ਲਾ ਲਓ ਜਾਂ ਮੇਰੇ ਤੁਸੀਂ ਪਿਛਲੇ ਸਕੂਲਾਂ ਨੂੰ ਵਿਜ਼ਿਟ ਕਰੋ ਕਦੇ, ਗਿਆਨਾ ਸਕੂਲ ਹੈ, ਦਿਓਣ ਸਕੂਲ ਹੈ, ਉਹ ਮਤਲਬ ਜ਼ਿਲ੍ਹੇ ਦੇ ਸਮਾਰਟ ਸਕੂਲਾਂ 'ਚ ਹੈ। ਤੇ ਜਿਹੜੇ ਸਕੂਲ 'ਚ ਅਸੀਂ ਬੈਠੇ ਹਾਂ, ਸੁਪਰ ਸਮਾਰਟ ਸਕੂਲ ਹੈ, ਕਿਉਂਕਿ ਹਰ ਇੱਕ ਮੁਹਿੰਮ ਦੀ ਸ਼ੁਰੂਆਤ, ਜੇ ਬਠਿੰਡੇ 'ਚੋਂ ਗੱਲ ਕਰਾਂ, ਇੰਗਲਿਸ਼ ਮੀਡੀਅਮ ਪਹਿਲਾ ਸਾਡਾ ਸਕੂਲ ਹੈ।
ਹੂੰ ਹੂੰ
ਸਮਾਰਟ ਸਕੂਲ ਜਦੋਂ ਅ, ਪੜ੍ਹਾਈ ਕਿਤਾਬਾਂ ਤੋਂ ਬਾਹਰ ਨਿਕਲ ਕੇ ਐਲ ਈ ਡੀਆਂ ਤੇ ਹੋਈ, ਪ੍ਰੋਜੈਕਟਰ ਤੇ ਹੋਈ, ਸਭ ਤੋਂ ਪਹਿਲਾਂ ਆਹ ਸਕੂਲ ਦੇ ਵਿੱਚੋਂ ਸ਼ੁਰੂ ਕੀਤੀ ਜ਼ਿਲ੍ਹੇ 'ਚ।
ਹੂੰ
ਤਾਂ ਇਨਰੋਲਮੈਂਟ ਦੀ ਗੱਲ ਕਰੀਏ ਤਾਂ ਪੰਜਾਬ ਲੈਵਲ ਤੇ ਦੋ ਵਾਰ ਇਸ ਪਿੰਡ ਨੇ ਰਿਕਾਰਡ ਬਣਾਏ। ਇਹਨੂੰ ਹਾਥੀ ਦੇ ਪੈੜ ਜਿੱਡਾ ਪਿੰਡ ਕਹਿੰਦੇ ਆ ਵੈਸੇ ਤਾਂ। ਪਿੰਡ ਦੇ ਪੈਂਤੀ ਚਾਲੀ ਬੱਚੇ ਆ, ਉਹ ਸਾਰੇ ਦੇ ਸਾਰੇ ਸਾਡੇ ਕੋਲੇ ਆਉਂਦੇ ਆ। ਹੁਣ ਇਸ ਟਾਈਮ ਸਾਡੇ ਕੋਲ ਦੋ ਸੌ ਚਾਲੀ ਬੱਚੇ ਆ, ਦੋ ਸੌ ਬੱਚਾ ਬਾਹਰਲੇ ਪੰਦਰਾਂ ਪਿੰਡਾਂ ਤੋਂ ਆ ਰਿਹਾ। ਤਾਂ ਪੰਜਾਬ ਦੇ ਵਿੱਚ ਇੱਕੋ ਇੱਕ ਉਦਾਹਰਨ ਹੈ ਕੋਠੇ ਇੰਦਰ ਸਿੰਘ ਵਾਲਾ।
ਹੂੰ।